ਹੁਣ ADO ਚ ਭਰਤੀ ਪੇਪਰ ਲੀਕ ਹੋਣ ਦੇ ਲੱਗੇ ਦੋਸ਼, ਖੁੱਡੀਆਂ ਨੇ PPSC ਨੂੰ ਜਾਂਚ ਲਈ ਕਿਹਾ ਜੀ।
ADO, ਇਹ ADO ਕੀ ਹੈ ਜੀ? ਇਹ ਹੈਗਾ ਐਗਰੀਕਲਚਰ ਡਿਵੈਲਪਮੈਂਟ ਆਫੀਸਰ। ਕਾਫੀ ਲੰਬੇ ਸਮੇਂ ਤੋਂ ਸਾਡਾ ਐਗਰੀਕਲਚਰ ਡਿਪਾਰਟਮੈਂਟ ਜਿਹੜਾ ਹੈਗਾ, ਇਹਦੇ 'ਚ ਕਮੀ ਹੈ ਲੋਕਾਂ ਦੀ, ਖਾਸ ਕਰਕੇ ਜਿਨ੍ਹਾਂ ਨੂੰ ਆਪਾਂ ਐਗਰੀਕਲਚਰ ਸਾਇੰਟਿਸਟ ਕਹਿ ਦਿੰਦੇ ਆ ਉਹਨਾਂ ਦੀ। ਔਰ ਬੜੀ ਵਧੀਆ ਗੱਲ ਕੀਤੀ ਹੈ ਸਰਕਾਰ ਨੇ, ਖਾਸ ਕਰਕੇ ਖੁੱਡੀਆਂ ਸਾਹਿਬ ਨੇ, ਇਹਨਾਂ ਨੇ ਜ਼ੋਰ ਦਿੱਤਾ ਇਸ ਗੱਲ ਦੇ ਉੱਤੇ ਕਿ ਆਪਾਂ ਐਗਰੀਕਲਚਰ ਨੂੰ ਜੇ ਬਚਾਉਣਾ ਹੈ ਤਾਂ ਜ਼ਰੂਰੀ ਹੈ ਕਿ ਐਗਰੀਕਲਚਰ ਦੇ ਜਿਹੜੇ ਟੈਕਨੀਕਲ ਲੋਕ ਹੈ, ਜਿਨ੍ਹਾਂ ਨੂੰ ਐਗਰੀਕਲਚਰ ਦੀ ਬੁਨਿਆਦੀ ਸਮਝ ਹੋਵੇ, ਜਿਨ੍ਹਾਂ ਨੇ ਪੜ੍ਹਾਈ ਕੀਤੀ ਹੋਵੇ, ਉਹਨਾਂ ਦੀ ਭਰਤੀ ਕੀਤੀ ਜਾਵੇ। ਸੋ ਇਸ ਵੇਲੇ 200 ਐਗਰੀਕਲਚਰ ਜਿਹੜੇ ਹੈਗੇ ਆ ਡਿਵੈਲਪਮੈਂਟ ਆਫੀਸਰ ਹੈ ਜੀ, ਉਹਨਾਂ ਨੂੰ ਭਰਤੀ ਕਰਨ ਵਾਸਤੇ ਇਹਨਾਂ ਨੇ ਇੱਕ ਐਡ ਕੱਢੀ ਸੀ ਔਰ ਉਹ ਐਡ ਪੰਜਾਬ ਸਰਕਾਰ ਨੇ ਆਪਣੇ ਵੱਲੋਂ ਨਹੀਂ ਕੱਢੀ ਸੀ, ਇਹ ਕੰਮ ਉਹਨਾਂ ਨੇ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੂੰ ਦਿੱਤਾ ਸੀ ਕਿ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਗਜ਼ਟਿਡ ਪੋਸਟ ਹੈ, ਇਹਦੇ ਤੇ ਭਰਤੀ ਕਰੇ। ਸੋ ਉਹਨਾਂ ਨੇ ਜਿਹੜੀ ਹੈਗੀ ਹੈ ਮਿਸਟਰ ਜਤਿੰਦਰ ਸਿੰਘ ਔਲਖ, ਜਿਹੜੇ ਪਹਿਲਾਂ ADGP ਹੁੰਦੇ ਸੀ, ਆ ਬਰਗਾੜੀ ਪਿੰਡ ਹੈ ਉਹਨਾਂ ਦਾ, ਫਰੀਦਕੋਟ ਜ਼ਿਲ੍ਹੇ 'ਚ ਹੀ ਪੈਂਦੇ, ਉਹ ਇਸ ਵੇਲੇ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਹੈ ਤੇ ਉਹਨਾਂ ਨੇ ਇਹ ਭਰਤੀ ਵਾਸਤੇ ਇਹਦਾ ਇਸ਼ਤਿਹਾਰ ਦੇ ਤੇ ਲੋਕਾਂ ਨੇ ਅਪਲਾਈ ਕਰਤਾ। 30 ਜੂਨ ਨੂੰ ਇਹਦਾ ਪੇਪਰ ਹੋਇਆ। ਜਦੋਂ 30 ਜੂਨ ਨੂੰ ਪੇਪਰ ਹੋਇਆ ਜੀ, ਤੇ ਉਹਦੇ 'ਚ ਇੱਕ ਜਿਹੜਾ ਗਰੁੱਪ ਹੈ, ਜਿਹੜੇ ਆਪਾਂ ਕਹਿ ਸਕਦੇ ਆ ਐਪਲੀਕੈਂਟ ਹੈ ਜਿਹੜੇ, ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਦੇ ਵਿੱਚੋਂ ਇੱਕ ਗਰੁੱਪ ਨੇ ਇਹ ਗੱਲ ਕਹੀ ਹੈ ਜੀ ਇਹ ਪੇਪਰ ਲੀਕ ਹੋ ਗਿਆ। ਕਹਿੰਦੇ ਵੀ 29 ਤਾਰੀਖ ਨੂੰ ਇਹ ਪੇਪਰ ਲੀਕ ਹੋ ਗਿਆ ਸੀ ਤੇ ਇਹ ਪੇਪਰ ਜਿਨ੍ਹਾਂ ਨੇ ਲਿਆ ਹੈ, ਜਿਨ੍ਹਾਂ ਨੂੰ ਦਿੱਤਾ ਗਿਆ, ਕਹਿੰਦੇ ਲੱਖਾਂ ਰੁਪਈਆ ਚੱਲਿਆ, 30-32 ਲੱਖ ਰੁਪਈਆ ਕਹਿੰਦੇ ਜੀ ਚੱਲਦਾ ਰਿਹਾ ਔਰ 30-32 ਲੱਖ ਰੁਪਈਆ ਲੈ ਕੇ ਪੇਪਰ ਨੂੰ ਲੀਕ ਕਰਤਾ ਸੀ। ਉਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਕਿਸੇ ਆਫੀਸਰ ਦਾ ਨਾਂ ਸਿੱਧਾ ਨਹੀਂ ਲਿਆ, ਲੇਕਿਨ ਇਸ਼ਾਰਾ ਕੀਤਾ ਕਿ ਐਗਰੀਕਲਚਰ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਦੇ ਆਫੀਸਰ ਦੇ ਕਿਸੇ ਨੇ ਇਹ ਲੀਕ ਕੀਤਾ ਸੀ। ਇਹਦੇ ਨਾਲ ਉਹਨਾਂ ਨੇ ਪ੍ਰੋਟੈਸਟ ਵੀ ਕੀਤਾ ਲੁਧਿਆਣੇ ਦੇ ਵਿੱਚ, ਕਿਉਂਕਿ ਜਿਹੜੇ ਐਗਰੀਕਲਚਰ ਦੀ ਪੜ੍ਹਾਈ ਹੈ ਤਾਂ ਆਪਣੀ ਲੁਧਿਆਣੇ ਹੀ ਹੁੰਦੀ ਹੈ ਨਾ, ਐਗਰੀਕਲਚਰ ਯੂਨੀਵਰਸਿਟੀ ਉੱਥੇ ਹੈ। ਤੇ ਉਹਨਾਂ ਨੇ ਕਿਹਾ ਜੀ ਵੀ ਜਿਹੜੇ ਬਾਹਰਲੇ ਬੰਦੇ ਜਿਹੜੇ ਹੈਗੇ ਪੈਸੇ ਦੇ ਜ਼ੋਰ ਨਾਲ, ਜਿਨ੍ਹਾਂ ਦੇ ਕੋਲ ਪੈਸਾ ਸੀ, ਉਹ ਆ ਕੇ ਆਕੂਪਾਈ ਕਰ ਰਹੇ ਆ ਸਾਡੀਆਂ ਸੀਟਾਂ ਤੇ ਅਸੀਂ ਰਹਿੰਦੇ ਹਾਂ। ਇਹਦੇ ਤੇ ਕਿੰਤੂ ਪਰੰਤੂ ਜਦੋਂ ਹੋਣ ਲੱਗਿਆ ਤੇ ਐਗਰੀਕਲਚਰ ਮਿਨਿਸਟਰ ਮਿਸਟਰ ਗੁਰਮੀਤ ਸਿੰਘ ਖੁੱਡੀਆਂ ਹੋਣੀ ਹੈ, ਗੁਰਮੀਤ ਸਿੰਘ ਖੁੱਡੀਆਂ ਹੋਣਾ ਨੇ ਕਹਿ ਦਿੱਤਾ ਕਿ ਕਿਉਂਕਿ ਮਾਮਲਾ ਸਾਡਾ ਸਿੱਧੇ ਤੌਰ ਤੇ ਸਾਡੇ ਨਾਲ ਨਹੀਂ ਜੁੜਿਆ ਹੋਇਆ, ਇਹ ਪਬਲਿਕ ਸਰਵਿਸ ਕਮਿਸ਼ਨ ਦੇ ਨਾਲ ਜੁੜਿਆ ਹੋਇਆ, ਤੇ ਉਹਨਾਂ ਨੇ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਪਰਸਨ ਨੂੰ, ਔਲਖ ਸਾਹਿਬ ਨੂੰ ਕਹਿ ਦਿੱਤਾ ਜੀ ਇਹਨੂੰ ਦੇਖੋ, ਇਸ ਮਾਮਲੇ ਨੂੰ ਦੇਖੋ, ਜੇ ਕੋਈ ਗੜਬੜ ਹੋਈ ਹੈ ਤਾਂ ਪੇਪਰ ਦੁਬਾਰਾ ਲਓ। ਔਲਖ ਸਾਹਿਬ ਨੇ ਨਾਲ ਦੀ ਨਾਲ ਹੀ ਇਹਦੇ ਤੇ ਜਵਾਬ ਦਿੱਤਾ ਹੈ। ਉਹ ਕਹਿੰਦੇ ਜੀ ਐਗਰੀਕਲਚਰ ਡਿਪਾਰਟਮੈਂਟ ਦਾ ਕੋਈ ਆਫੀਸਰ ਹੈ ਜਿਹੜਾ ਇਸ ਪ੍ਰੋਸੈਸ ਨਾਲ, ਇਹ ਪੇਪਰਾਂ ਦੇ ਪ੍ਰੋਸੈਸ ਨਾਲ ਕੋਈ ਰਿਲੇਟਡ ਹੀ ਹੈ ਨਹੀਂ ਸੀ ਔਰ ਅਸੀਂ ਬੜੀ ਪਾਰਦਰਸ਼ਤਾ ਦੇ ਨਾਲ ਇਹ ਇਮਤਿਹਾਨ ਲਿਆ ਵਾ। ਉਹਨਾਂ ਨੇ ਬੜੀ ਦਲੀਲ ਦਿੱਤੀ ਹੈ ਜੀ, ਇਹਦੀ ਵੀਡੀਓਗ੍ਰਾਫੀ ਹੋਈ ਹੈ ਜੀ, ਇਹਦਾ ਆਹ ਹੋਇਆ ਜੀ, ਇਹਦਾ ਆਹ ਹੋਇਆ। ਇਹ ਜਿਹੜਾ ਹੈਗਾ ਉਹਨਾਂ ਨੇ ਪੂਰਾ ਇਹਦੇ ਤੇ ਜ਼ੋਰ ਲਾ ਕੇ ਕਿਹਾ ਕਿ ਜੀ ਅਸੀਂ ਤਾਂ ਬਿਲਕੁਲ ਜਿਹੜਾ ਠੀਕ ਠਾਕ ਕੀਤੀ ਹੈ ਔਰ ਇਹ ਭਰਤੀ ਠੀਕ ਹੋ ਰਹੀ ਹੈ। ਲੇਕਿਨ ਮੇਰਾ ਮੰਨਣਾ ਇਹ ਹੈ ਕਿ ਜੇ ਅੱਗ ਲੱਗੀ ਹੈ ਤੇ ਧੂੰਆਂ ਫੇਰ ਹੀ ਨਿਕਲਦਾ ਹੈ।
ਇਸ ਵੇਲੇ ਦੇਸ਼ ਦੇ ਵਿੱਚ ਪੇਪਰ ਵੱਡੇ ਪੱਧਰ ਦੇ ਉੱਤੇ ਲੀਕ ਹੋ ਰਹੇ ਹੈ।
ਜੀ।
ਆਪਾਂ ਦੇਖੋ ਜਿਹੜਾ NEET ਦਾ ਮਾਮਲਾ ਕਿੱਥੋਂ ਤੱਕ ਪਹੁੰਚ ਗਿਆ, ਸੁਪਰੀਮ ਕੋਰਟ ਲਈ ਬੈਠੀ ਹੈ।
ਜੀ।
ਪੰਜਾਬ ਦੇ ਵਿੱਚ ਵੀ ਅਤੀਤ ਵਿੱਚ ਆਪਾਂ ਦੇਖੀਏ ਤਾਂ ਚੰਦੀ ਸਾਹਿਬ, ਇੱਥੇ ਵੀ ਬੜੇ ਪੇਪਰ ਲੀਕ ਹੁੰਦੇ ਰਹੇ ਹੈ।
ਹੂੰ ਹੂੰ
ਜਦੋਂ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਦੇ ਆਪਣੇ ਹਲਕੇ ਲੰਬੀ ਦੇ ਵਿੱਚ ਹੀ ਇੱਕ ਬਜ਼ੁਰਗ ਆਪਣੇ ਕਿਸੇ ਰਿਸ਼ਤੇਦਾਰ ਨੂੰ, ਦੋਹਤੇ ਪੋਤੇ ਨੂੰ ਲੈ ਕੇ ਆ ਗਿਆ, ਜੀ ਆ ਮੇਰੇ ਪੋਤਰੇ ਨੂੰ ਭਰਤੀ ਕਰ ਦਿਓ। ਤੇ ਬਾਦਲ ਸਾਹਿਬ ਦਲੀਲ ਦੇਣ ਲੱਗੇ, ਨਹੀਂ ਜਥੇਦਾਰ ਜੀ, ਇਸ ਤਰ੍ਹਾਂ ਤਾਂ ਹੁੰਦਾ ਨਹੀਂ ਜੀ, ਇਹ ਤਾਂ ਫਿਰ ਐ ਅਪਲਾਈ ਕਰਨਾ ਪੈਂਦਾ ਜੀ, ਫਿਰ ਇਹਨਾਂ ਦੇ ਇਮਤਿਹਾਨ ਹੁੰਦੇ ਆ।
ਹੂੰ
ਤੇ ਉਹਨੇ ਕਹਿੰਦਾ ਜੀ ਆ ਫਲਾਣੇ ਦਾ ਮੁੰਡਾ ਇੰਨੇ ਪੈਸੇ ਦੇ ਕੇ ਤੇ ਇਹ ਭਰਤੀ ਕਿਵੇਂ ਹੋ ਗਿਆ?
ਜੀ।
ਤੇ ਉਹਨੇ ਨਾਲ ਇੱਕ ਮਰਹੂਮ ਜਥੇਦਾਰ ਦਾ ਨਾਮ ਹੀ ਲੈਤਾ ਸੀ ਜਿਹੜੇ ਹੁਣ ਇਸ ਦੁਨੀਆ ਦੇ ਵਿੱਚ ਹੈ ਨਹੀਂ। ਤੇ ਬਾਦਲ ਸਾਹਿਬ ਨੂੰ ਫਿਰ ਉੱਥੇ ਜਿਹੜੀ ਆ ਉਹਦਾ ਜਿਹੜੀ ਆਪਣੀ ਵਿਜੀਲੈਂਸ ਇਨਕੁਆਇਰੀ ਆਰਡਰ ਕਰਨੀ ਪਈ।
ਹੂੰ ਜੀ।
ਤੇ ਜਦੋਂ ਵਿਜੀਲੈਂਸ ਇਨਕੁਆਇਰੀ ਹੋਈ ਤੇ ਚੰਦੀ ਸਾਹਿਬ ਫਿਰ ਪਤਾ ਲੱਗਿਆ ਕਿ ਪੇਪਰ ਜਿਹੜੇ ਹੈਗੇ ਆ ਇਹ ਲੀਕ ਹੁੰਦੇ ਸੀ ਔਰ ਜਾ ਕੇ ਬੰਦਿਆਂ ਨੂੰ, ਪੰਜਾਬ ਦੇ ਬੱਚਿਆਂ ਨੂੰ ਇੱਥੋਂ ਲਿਜਾ ਕੇ ਯੂਪੀ ਦੇ ਵਿੱਚ ਉਹਨਾਂ ਨੂੰ ਪੇਪਰਾਂ ਦੀ ਤਿਆਰੀ ਕਰਵਾਈ ਜਾਂਦੀ ਸੀ ਤੇ ਸਵੇਰੇ ਅਰਲੀ ਇਨ ਦੀ ਮਾਰਨਿੰਗ ਜਦੋਂ ਪੇਪਰ ਹੁੰਦੇ ਸੀ ਉਦੋਂ ਉਹਨਾਂ ਨੂੰ ਪੇਪਰ 'ਚ ਵਾੜ ਦਿੱਤਾ ਜਾਂਦਾ ਸੀ।
ਜੀ।
ਹੁਣ ਆਪਾਂ ਉਹ ਇਸ ਢੰਗ ਨਾਲ ਪੰਜਾਬ 'ਚ ਹੁੰਦੇ। NEET ਵਾਲੇ ਮਾਮਲੇ 'ਚ ਵੀ ਦੇਖੀਏ ਆਪਾਂ ਵੀ 720 ਨੰਬਰ ਤੇ 720 ਦੇ 20 ਨੰਬਰ ਜਿਹੜੇ ਹੈਗੇ ਬਹੁਤ ਸਾਰੇ ਲੋਕਾਂ ਨੇ ਹਾਸਲ ਕਰ ਲਏ ਹੈ।
ਹੂੰ ਹੂੰ
ਸੋ ਮੇਰਾ ਖਿਆਲ ਹੈ ਕਿ ਭਾਵੇਂ ਔਲਖ ਸਾਹਿਬ ਕਹੀ ਜਾਂਦੇ ਕਿ ਕੋਈ ਗੜਬੜ ਨਹੀਂ ਹੋਈ, ਖੁੱਡੀਆਂ ਸਾਹਿਬ ਦੀ ਮਨਸ਼ਾ ਦੇ ਉੱਤੇ ਆਪਾਂ ਕੋਈ ਸ਼ੱਕ ਨਹੀਂ ਕਰ ਸਕਦੇ। ਮੁੱਖ ਮੰਤਰੀ ਨੂੰ ਚਾਹੀਦਾ ਕਿ ਇਸ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਦੇ ਹੁਕਮ ਦੇ ਦੇਣ, ਕਿਉਂਕਿ ਜੇ ਕੋਈ ਗੱਲ ਪਬਲਿਕ ਦੇ ਵਿੱਚ ਆਈ ਹੈ ਤਾਂ ਉਹਦੀ ਜਾਂਚ ਕਰਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਵਿਜੀਲੈਂਸ ਦੇ ਆਰਡਰ ਕਰਦੇ ਨੇ, ਇਹਨਾਂ ਦੇ ਕੋਈ ਹੋਰ ਬੜੇ ਸਿਸਟਮ ਹੈ ਉਹਦੇ ਆਰਡਰ ਕਰਦੇ ਨੇ, ਇਹਦੀ ਜਾਂਚ ਕਰਵਾਉਣੀ ਚਾਹੀਦੀ ਹੈ ਇਹ ਤਾਂ ਕਿ ਕੋਈ ਭੁਲੇਖਾ ਨਾ ਰਹੇ।
ਜੀ।
ਜੇ ਕੋਈ ਬੰਦੇ ਬੱਚੇ ਆਪਣੀ ਮਤਲਬ ਐਜੂਕੇਸ਼ਨ ਦੇ ਲਿਹਾਜ਼ ਨਾਲ।